ਪੈਂਤੀ ਦਾ ਪੰਪ ਖੋਲ੍ਹਣ। ਕਾਫੀ ਸਾਲਾਂ ਬਾਅਦ ਹੀ ਇਹ ਮੌਤਾਂ ਹੀ ਹੋ ਗਈਆਂ ਸੀ ਸੀ ਤਿੰਨ ਸੌ ਪੈਂਤੀ ਨੂੰ ਦੇਖਿਆ ਹੀ।
ਹਾਂਜੀ ਹਾਂਜੀ।
ਅੱਜ ਅਸੀਂ ਇਹਦਾ ਪੰਪ ਚੇਂਜ ਕਰਾਂਗੇ ਜੀ। ਇਹ ਪੰਪ ਲਾਹ ਕੇ ਦੂਜਾ ਮੋਡੀਫਾਈ ਵਾਲਾ ਲਾ ਦੇਣਾ, ਪੰਪ ਤਿਆਰ ਕੀਤਾ ਪਿਆ ਆ ਜੀ। ਉਹ ਫਿਰ ਇਹਦਾ ਹੁਣ ਦਿਖਾਵਾਂਗੇ ਰਿਜ਼ਲਟ ਇਹਦਾ ਕੀ ਹੈ।
ਬਾਅਦ 'ਚ ਦੋ ਤਿੰਨ ਘੰਟਿਆਂ ਦੀ ਖੇਲ ਹੁੰਦੀ ਹੈ ਜੇ, ਲੰਮੀ ਚੌੜੀ ਖੇਲ ਨਹੀਂ ਕਰਦੇ ਅਸੀਂ।
ਬਸ ਡੇਢ ਕੁ ਘੰਟਾ ਲੱਗੂਗਾ, ਡੇਢ ਜਾਂ ਦੋ ਘੰਟੇ।
ਹਾਂ, ਘੰਟਾ ਡੇਢ ਘੰਟਾ ਤੇ ਲੱਗੇ ਪੰਪ ਨੂੰ ਖੋਲਣ ਅਸੀਂ, ਤੇ ਇਹ ਹੁਣ ਪਾਊਗਾ ਪਟਾਕੇ।
ਹਾਂ, ਫਿੱਟ ਹੋ ਜਾਣਾ ਜੀ। ਫੇਰ ਫੇਰ ਰਿਜ਼ਲਟ ਦਿਖਾਵਾਂਗੇ ਤੁਹਾਨੂੰ ਕੀ ਹੈ ਇਹਦਾ ਜੀ।
ਹਾਂਜੀ ਹਾਂਜੀ।
ਲਓ ਜੀ, ਪੰਪ ਖੁੱਲ੍ਹ ਲਿਆ ਤੇ ਸਕੋਟ ਆਪਣੇ ਕੋਲ ਆਇਆ ਜੀ।
ਉੱਨੀ ਸੌ ਬਹੱਤਰ ਮਾਡਲ ਆ ਜੀ ਇਹ ਟਰੈਕਟਰ, ਉੱਨੀ ਸੌ ਬਹੱਤਰ ਮਾਡਲ ਦਾ ਤੋਂ ਲੱਗ ਕੇ ਇਸ ਟਾਈਮ, ਕਿਉਂਕਿ ਇਹ ਟਰੈਕਟਰ ਤਾਂ ਹੁਣ ਦੇਖਣ ਨੂੰ ਵੀ ਨਹੀਂ ਮਿਲਦੇ, ਵਿਚਾਰੇ ਬੁੱਢੇ ਹੋ ਗਏ। ਇਸ ਕਰਕੇ ਹੁਣ ਕਈਆਂ ਕਈਆਂ ਬੰਦਿਆਂ ਦੇ ਸ਼ੌਂਕ ਆ, ਸ਼ੌਂਕ ਦੇ ਤੰਦ ਪਾਉਂਦੇ ਆ ਕਈ ਬੰਦੇ ਜੀ। ਉਹਦੇ ਕਰਕੇ ਫਿਰ ਅਸੀਂ ਹੁਣ ਸਾਨੂੰ ਕਰਨਾ ਪੈਂਦਾ। ਸਾਡਾ ਤਾਂ ਨਾਲ ਕੰਮ ਹੀ ਇਹ ਹੈ ਜੀ, ਭਾਵੇਂ ਨਵੇਂ ਨੂੰ ਕਰਾ ਲਓ, ਭਾਵੇਂ ਪੁਰਾਣੇ ਨੂੰ ਕਰਾ ਲਓ, ਤੇ ਬੰਦੇ ਨੂੰ ਹਰੇਕ ਚੀਜ਼ ਬਾਰੇ ਨੌਲੇਜ ਹੋਣੀ ਚਾਹੀਦੀ ਆ, ਫਿਰ ਕਰ ਸਕਦਾ ਉਹ ਬੰਦਾ ਕੰਮ। ਇਹ ਨਹੀਂ ਹੁੰਦਾ ਵੀ ਨਵਿਆਂ ਬਾਰੇ ਨੌਲੇਜ ਆ, ਜਿਹੜੇ ਮਰਜ਼ੀ ਹੋਵੇ ਸਾਡੇ ਕੋਲ, ਪੁਰਾਣਾ ਹੋਵੇ ਨਵਾਂ ਹੋਵੇ, ਇਹਦਾ ਕੋਈ ਚੱਕਰ ਨਹੀਂ ਹੈਗਾ ਜੀ, ਕਿਉਂਕਿ ਅਸੀਂ ਵੀ ਟਰੈਕਟਰਾਂ ਦੇ ਨਾਲ ਦੀ ਮਾਡਲ ਆ। ਜਿੱਦਾਂ ਦੇ ਟਰੈਕਟਰਾਂ ਦੇ ਮਾਡਲ ਆ, ਉੱਦਾਂ ਦੇ ਸਾਡੇ ਮਾਡਲ ਆ, ਪੁਰਾਣਾ ਮਾਡਲ ਹੀ ਆ ਅਸੀਂ ਵੀ, ਕੋਈ ਗੱਲ ਨਹੀਂ ਖਾਸ। ਹਾਂਜੀ, ਲਓ ਜੀ, ਪੰਪ ਅਸੀਂ ਲੱਗੇ ਆ, ਸਾਡਾ ਪੰਪ ਹੋ ਕੇ ਆ ਗਿਆ। ਅਸੀਂ ਲੱਗੇ ਆ ਜੀ ਕੱਸਣ ਪੰਪ ਤਿੰਨ ਸੌ ਪੈਂਤੀ ਚਿੱਟਾ ਸਕੋਟ, ਤਿੰਨ ਸੌ ਪੈਂਤੀ ਚਿੱਟਾ ਸਕੋਟ, ਬਹੱਤਰ ਮਾਡਲ ਆ ਜੀ। ਇਹ ਮਾਡਲ ਸਾਡੇ ਨਾਲ ਦਾ ਹੀ ਆ ਜੀ। ਅਸੀਂ ਵੀ ਪੁਰਾਣੇ ਮਾਡਲ ਦੇ ਬਹੱਤਰ ਮਾਡਲ ਆ ਤੇ ਇਹ ਵੀ ਬਹੱਤਰ ਮਾਡਲ ਹੀ ਹੈ। ਇਹ ਲੱਗੇ ਆ ਜੀ ਹੁਣ ਇਹਦਾ ਪੰਪ ਸੈੱਟ ਕਰਨ ਅਸੀਂ। ਮੋਡੀਫਾਈ ਹੋ ਕੇ ਪੰਪ ਆ ਗਿਆ ਇਹਦਾ। ਤਾਂ ਬਸ ਹੁਣ ਤੁਹਾਨੂੰ ਅੱਧੇ ਪੌਣੇ ਘੰਟੇ ਬਾਅਦ ਇਹਦਾ ਰਿਜ਼ਲਟ ਦਿੰਦੇ ਆ ਜੀ, ਤੁਹਾਨੂੰ ਚੈੱਕ ਕਰਾਉਂਦੇ ਆ, ਫਿਰ ਤੁਹਾਨੂੰ ਵੀਡੀਓ ਦੂਸਰੀ ਦੇਖਣ ਨੂੰ ਮਿਲੂਗੀ। ਤੇ ਬਹੁਤ ਬਿੱਟੂ ਭਾ ਨੇ ਪੰਪ ਸੈੱਟ ਕੀਤਾ ਮੋਡੀਫਾਈ ਕਰਕੇ, ਹੁਣ ਲੱਗੇ ਆ ਜੀ ਲਾਉਣ ਮੋਡੀਫਾਈ ਪੰਪ।
ਲਓ ਜੀ, ਆਪਣਾ ਸਕੋਟ ਹੋ ਗਿਆ ਤਿਆਰ, ਪੰਪ ਆਪਾਂ ਕਰਤਾ ਫਿੱਟ ਤੇ ਆਪਾਂ ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ।
ਵੀਹ ਸਾਲ ਪਹਿਲਾਂ ਵਾਲੀ ਫੀਲਿੰਗ ਆਈ। ਚੱਕਦਾ ਮੈਰੋ ਵੇਖ ਹੁਣ ਜਾਂਦਾ ਬੁੱਕਦਾ ਇਹ ਆਈਆ।
ਬਣ ਗਈ ਜਗ੍ਹਾ ਪੂਰੀ। ਚੱਕਾ ਘੁਮਾ, ਚੱਕਾ ਇੱਕ ਇੱਕ ਚੱਕਾ ਘੁਮਾ, ਬ੍ਰੇਕ ਲਾ ਕੇ। ਚਲਾ ਘੁਮਾ, ਉਹਦਾ ਘੁਮਾ ਦੇ, ਜਿਹੜਾ ਮਰਜ਼ੀ ਘੁਮਾ ਦੇ। ਓਕੇ, ਚੱਲਦਾ ਮੈਂ ਦੇਖੋ।
ਚਲੋ ਓਕੇ ਆ।
ਭਾਈ ਓਕੇ ਯਾਰ, ਸਹੀ ਹੈ ਬਿਲਕੁਲ।